ਲਓ ਜੀ, ਇੱਕ ਹੋਰ ਆਪਾਂ ਨਵੀਂ ਤਾਜ਼ੀ ਵੀਡੀਓ ਆਪਣੀ ਲੈ ਕੇ ਪਹੁੰਚੇ ਹਾਂ ਤੁਹਾਡੇ ਖਾਤਰ। ਬਹੁਤ ਸਾਰੇ ਮਸ਼ੀਨਰੀਆਂ, bullet ਗੱਡੀਆਂ, ਅਲਟੋ ਗੱਡੀ ਕੁੱਲ 46,000 ਦੀ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਕਰਦੇ ਹਾਂ ਜੀ ਆਪਾਂ ਪਹਿਲੀ ਗੱਡੀ ਦੀ ਗੱਲਬਾਤ। ਜਿਹੜੀ ਪਹਿਲੀ ਗੱਡੀ ਆਪਣੇ ਕੋਲੇ ਪਹੁੰਚੀ ਆ, ਸਵਿਫਟ ਡਿਜ਼ਾਇਰ VDI ਪਹੁੰਚੀ ਆ ਜੀ। ਮਾਡਲ ਦੀ ਜੇ ਆਪਾਂ ਗੱਲ ਕਰੀਏ, 2015 ਮਾਡਲ ਹੈ, ਡਿਜ਼ਾਇਰ ਆ ਜੀ। ਗੱਡੀ ਦਾ ਰੰਗ ਦੇਖੋ, ਟਾਇਰਾਂ ਦੇ ਵਿੱਚ ਅਲਾਈ ਦੇਖੋ, ਟਾਇਰ ਦੇਖੋ, ਕੰਡੀਸ਼ਨ ਆਲ ਓਕੇ ਆ। ਜੇ ਆਪਾਂ ਨਾਮ ਦੀ ਗੱਲ ਕਰੀਏ, ਕਿੰਨਵੇਂ ਓਨਰ ਗੱਡੀ ਹੈ, ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਤੀਜੇ ਨਾਮ ਗੱਡੀ ਆ ਜੀ ਤੇ ਕੰਡੀਸ਼ਨ ਆਲ ਓਕੇ ਆ। ਰੇਟ ਦੀ ਗੱਲ ਕਰੀਏ, 4,90,000 ਰੁਪਇਆ ਡਿਮਾਂਡ ਇੱਕ ਵਾਰੀ ਮਾਲਕ ਨੇ ਲਾ ਕੇ ਭੇਜੀ ਹੈ ਜੀ। ਲੁਧਿਆਣਾ ਇਹਨਾਂ ਦਾ ਏਰੀਆ ਤੇ ਗਿੱਲੀ ਇਹਨਾਂ ਦਾ ਪਿੰਡ ਹੈ ਜੀ, ਲੁਧਿਆਣੇ ਲਾਗੇ ਪੈ ਜਾਂਦਾ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਲਕ ਨੇ ਕਿਹਾ ਵੀ ਘਰੇ ਗੱਡੀ ਖੜੀ ਹੈ, ਆ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਦੱਸਿਆ ਵੀ ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਹੈ ਨਹੀਂ, ਗੱਡੀ ਇੱਕ ਨੰਬਰ ਹੈ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਬਹੁਤ ਵਧੀਆ ਚਲਾਈ ਹੋਈ ਹੈ। ਤੁਸੀਂ ਜਾ ਕੇ ਦੇਖਣੀ ਹੈ ਗੱਡੀ, ਜਾ ਕੇ ਦੇਖੋ, ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖੋ ਤੇ ਵਧੀਆ ਟੌਪ ਦੀ ਗੱਡੀ ਹੈ ਜੀ। 4,90,000 ਰੁਪਏ ਡਿਮਾਂਡ ਇੱਕ ਵਾਰੀ, ਰੇਟ ਫਿਕਸ ਨਹੀਂ ਹੈਗਾ, ਆਹ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਮਾਲਕ ਨੇ ਕਿਹਾ ਇੱਕ ਵਾਰੀ ਆ ਜਾਓ ਜ਼ਰੂਰ, ਰੇਟ ਬਹਿ ਕੇ ਕਰ ਲਵਾਂਗੇ। ਤੇ ਇਹਨਾਂ ਦੇ ਗਿੱਲੀ ਪਿੰਡ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ। ਜਦੋਂ ਤੁਹਾਨੂੰ ਪਸੰਦ ਆਊਗੀ, ਪੂਰੀ ਤੁਹਾਨੂੰ ਤਸੱਲੀ ਹੋ ਜਾਵੇਗੀ ਤੇ ਖਰੀਦਣ ਤੇ ਪੂਰਾ ਤੁਸੀਂ ਇੱਦਾਂ ਸਮਝੋਗੇ ਵੀ ਠੀਕ ਹੈ, ਗੱਡੀ ਲੈ ਲਈਏ, ਤਾਂ ਤੁਸੀਂ ਮਾਲਕ ਨਾਲ ਗੱਲ ਕਰ ਲਿਓ ਤੇ ਰੇਟ ਹੋ ਜਾਊਗਾ। ਨੰਬਰ ਮਾਲਕ ਦਾ 9915203771 ਆਹ ਬਈ ਨੰਬਰ ਹੈ, ਜਿਹਨੇ ਵੀ ਖਰੀਦਣੀ ਹੈ ਕਰੋ ਗੱਲ। ਹੁਣ ਆਪਾਂ ਇੱਕ ਬਈ ਤੁਹਾਡੇ ਖਾਤਰ bullet ਲੈ ਕੇ ਪਹੁੰਚੇ ਹਾਂ, ਜਮਾ ਨਵਾਂ bullet ਹੈ, ਕੰਡੀਸ਼ਨ ਬਿਲਕੁਲ ਓਕੇ ਹੈ ਜੀ। ਮਾਡਲ ਦੀ ਗੱਲ ਕਰੀਏ, 2019 ਮਾਡਲ ਹੈ, ਬਿਲਕੁਲ ਨਵਾਂ ਜੀ, ਸ਼ੋਰੂਮ ਚੋਂ ਜਿਵੇਂ ਆਪਾਂ ਕਢਾਉਂਦੇ ਆ ਉਵੇਂ ਦਾ, ਤੇ ਫਾਸਟ ਓਨਰ ਹੈ, ਇੱਕ ਹੱਥ ਚੱਲਿਆ ਹੋਇਆ ਤੇ ਕੰਡੀਸ਼ਨ ਆਲ ਓਕੇ, ਬਿਲਕੁਲ ਨਵਾਂ, 31,000 ਕੁੱਲ ਚੱਲਿਆ ਹੋਇਆ। ਜਿੰਨਾ ਵੀ ਚੱਲਿਆ ਹੋਇਆ ਸਿਰਫ ਮਾਲਕ ਨੇ ਚਲਾਇਆ ਹੋਇਆ, ਕੋਈ ਦੂਜੇ ਬੰਦੇ ਨੇ ਹੱਥ ਨਹੀਂ ਲਾਇਆ। ਤੇ ਗੁਰਦਾਸਪੁਰ ਖੜਾ ਹੈਗਾ, ਜਾ ਕੇ ਕਿਸੇ ਨੇ ਦੇਖਣਾ, ਚਲਾ ਕੇ ਦੇਖਣਾ, ਤੁਸੀਂ ਜਾ ਕੇ ਦੇਖ ਸਕਦੇ ਹੋ ਗੁਰਦਾਸਪੁਰ। ਤੇ ਸਾਰੇ ਦਾ ਸਾਰਾ ਜੈਨੂਅਨ ਹੈ ਜੀ, ਓਰੀਜਨਲ ਹੈ, ਕੋਈ ਪਾਰਟ ਇਹਦਾ ਨਾ ਤਾਂ ਬਦਲਿਆ ਹੋਇਆ ਨਾ ਚੇਂਜ ਹੋਇਆ। 1,85,000 ਦੇ ਵਿੱਚੋਂ ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਵਾਂਗੇ ਬਹਿ ਕੇ। ਤੁਹਾਨੂੰ ਪਸੰਦ ਆਇਆ ਖਰੀਦਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਗੁਰਦਾਸਪੁਰ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਤੇ ਜਿਨ੍ਹਾਂ ਦਾ bullet ਆ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 7736990003। ਗੱਲਬਾਤ ਆਪੇ ਕਰ ਲਿਓ ਜੇ ਕੋਈ ਚਾਹਵਾਨ ਹੈਗਾ ਖਰੀਦਣ ਦਾ।
ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ, ਸਪਾਰਕ ਗੱਡੀ ਆ ਜੀ, 2025 ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਡਿਮਾਂਡ ਦੀ ਗੱਲ ਕਰੀਏ, 1 ਲੱਖ ਰੁਪਈਆ ਮਾਲਕ ਨੇ ਮੰਗਿਆ ਗਾ। 2010 ਮਾਡਲ ਗੱਡੀ ਆ ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਜੇ ਅੰਦਰੋਂ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਸਾਰਾ ਕੁਝ ਬਹੁਤ ਵਧੀਆ ਮਿਲ ਜੂਗਾ, ਜਿਵੇਂ ਸੀਟ ਕਵਰ ਹੋ ਗਏ, ਬਹੁਤ ਵਧੀਆ ਮਿਲ ਜਾਣਗੇ ਤੇ ਮਿਊਜ਼ਿਕ ਸਿਸਟਮ ਆਪਾਂ ਨੂੰ ਵਧੀਆ ਮਿਲ ਜੂਗਾ। ਤੇ ਗੱਡੀ ਖੜੀ ਆ ਭਵਾਨੀਗੜ੍ਹ ਏਰੀਆ 'ਚ। ਜਾ ਕੇ ਕਿਸੇ ਨੇ ਦੇਖਣੀ ਗੱਡੀ, ਚਲਾ ਕੇ ਦੇਖਣੀ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਟਰਾਈ ਲੈਣੀ ਹੈ, ਟਰਾਈ ਲੈ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। 1 ਲੱਖ ਰੁਪਈਆ ਕਿਹਾ, ਬਾਕੀ ਮਾਲਕ ਕਹਿੰਦੇ ਵੀ ਮੌਕੇ ਤੇ ਕਰ ਲਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਤੁਸੀਂ ਦੇਖਣਾ ਚਾਹੁੰਦੇ ਹੋ, ਚਲਾ ਕੇ ਦੇਖਣੀ ਆ, ਜਾ ਕੇ ਦੇਖ ਲਿਓ, ਭਵਾਨੀਗੜ੍ਹ ਖੜੀ ਆ ਤੇ ਗੱਲਬਾਤ ਹੋ ਜੂਗੀ ਤੁਹਾਡੀ ਸਾਰੀ ਮਾਲਕ ਨਾਲ। ਤੁਹਾਨੂੰ ਮੈਂ ਨੰਬਰ ਦੇ ਦਿੰਦਾ, ਕੋਈ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛ ਗਿੱਛ ਆਪਦੀ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਮਾਲਕ ਨਾਲ ਡਾਇਰੈਕਟ ਕਰ ਸਕਦੇ ਹੋ। ਨੰਬਰ ਮਾਲਕ ਦਾ 70875 ਤੇ 99074, ਗੱਲ ਤੁਸੀਂ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ। ਤੇ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰਨਾ ਨਾ ਭੁੱਲਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤੁਸੀਂ ਚਾਹੁੰਦੇ ਹੋ ਵੀ ਸਾਡੇ ਕੋਲੇ ਹਰ ਰੋਜ਼ ਨਵੀਂ ਵੀਡੀਓ ਪਹੁੰਚ ਜੇ, ਨਵੀਆਂ ਨਵੀਆਂ ਮਸ਼ੀਨਰੀਆਂ ਸਾਡੇ ਤੱਕ ਪਹੁੰਚ ਸਕਣ, ਤਾਂ ਤੁਹਾਨੂੰ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਚੈਨਲ ਨੂੰ ਸਬਸਕ੍ਰਾਈਬ ਤੁਸੀਂ ਲਾਜ਼ਮੀ ਕਰ ਦਿਓ ਸਾਰੇ ਜਿੰਨੇ ਵੀ ਦੇਖ ਰਹੇ ਹੋ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਸਬਸਕ੍ਰਾਈਬ ਤੁਹਾਡਾ ਕੀਤਾ ਹੋਊਗਾ ਚੈਨਲ, ਤਾਂ ਜਦੋਂ ਵੀ ਨਵੀਂ ਵੀਡੀਓ ਆਵੇਗੀ ਆਪਣੇ ਚੈਨਲ ਤੇ ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਪਹੁੰਚ ਜਾਊਗਾ ਜੀ। ਤੇ ਬਹੁਤ ਵਧੀਆ ਲੱਗਦਾ ਜੀ ਤੁਸੀਂ ਸਾਰੇ ਚੈਨਲ ਨਾਲ ਜੁੜੇ ਹੋਏ ਹੋ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਸਬਸਕ੍ਰਾਈਬ ਕਰਕੇ ਚੈਨਲ ਨਾਲ ਜੁੜ ਜਾਓ ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ ਵੀਡੀਓ ਨੂੰ, ਚੈਨਲ ਨੂੰ। ਤੁਹਾਡਾ ਆਪਦਾ ਆਪਣਾ ਚੈਨਲ ਹੈ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ। ਆਪਣੇ ਚੈਨਲ ਤੇ ਤੁਹਾਨੂੰ ਹਰ ਰੋਜ਼ ਗੱਡੀਆਂ, ਮਸ਼ੀਨਰੀਆਂ, ਕੋਠੀ, ਘਰ, ਮਕਾਨ, ਹਰ ਚੀਜ਼ ਦੇਖਣ ਨੂੰ ਮਿਲੂਗੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਆ, ਵਰਨਾ ਪਹੁੰਚੀ ਆ ਜੀ। ਤੇ ਕੰਡੀਸ਼ਨ ਪਹਿਲਾਂ ਤੁਸੀਂ ਚੈੱਕ ਕਰੋ, ਆਲ ਓਕੇ ਕੰਡੀਸ਼ਨ ਦੀ ਤੇ 1.4 ਹੈ ਜੀ, ਸੈਕਿੰਡ ਓਨਰ ਗੱਡੀ ਹੈ, ਗੱਡੀ ਪੰਜਾਬ ਨੰਬਰ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਗੱਡੀ ਤੋਂ ਤਾਂ ਅੰਦਰੋਂ ਵੀ ਆਪਾਂ ਨੂੰ ਆਲ ਓਕੇ ਮਿਲੂਗੀ, ਨਾ ਤਾਂ ਕੋਈ ਡੈਮੇਜ ਹੋਈ ਹੈ, ਨਾ ਕੋਈ ਐਕਸੀਡੈਂਟਡ ਹੋਈ ਹੈ ਜੀ। ਮਾਡਲ 2013, 12ਵੇਂ ਮਹੀਨੇ ਦੀ 2013 ਚ ਲਾਸਟ ਦੇ ਵਿੱਚ ਆਈ ਹੈ ਤੇ ਇਹਨਾਂ ਨੇ ਆਪ ਨੇ ਚਲਾਈ ਹੈ ਜੀ ਗੱਡੀ ਤੇ ਵਧੀਆ ਰੱਖੀ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ। ਤੇ ਇਹਨਾਂ ਦਾ ਜਿਹੜਾ ਪਿੰਡ ਆ ਰਾਏਕੋਟ ਤੋਂ 7 ਕਿਲੋਮੀਟਰ ਦੀ ਦੂਰੀ ਤੇ ਹੈ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ।
ਤੇ ਜਿਹੜੇ ਮਾਲਕ ਆਪ ਨੇ ਜੀ ਗੱਡੀ ਦੇ, ਤੇ ਉਹਨਾਂ ਦੇ ਮੁੰਡੇ ਦੀ ਗੱਡੀ ਆ, ਤੇ ਮੁੰਡਾ ਆਪ ਤਾਂ ਬਾਹਰ ਵਗ ਗਿਆ ਸੀ ਤੇ ਗੱਡੀ ਘਰੇ ਖੜੀ ਆ, ਕੋਈ ਨਹੀਂ ਚਲਾਉਂਦਾ ਤੇ ਵੱਡੀ ਜ਼ਿਆਦਾ ਹੈ। ਤੇ ਜਿਹੜੀ ਫੈਮਿਲੀ ਆ, ਫੈਮਿਲੀ ਕਹਿੰਦੇ ਆ ਵੀ ਛੋਟੀ ਗੱਡੀ ਕੋਈ ਲੈ ਲਾਂਗੇ, ਲੰਮੀ ਜ਼ਿਆਦਾ ਤਾਂ ਕਰਕੇ। ਪਹਿਲਾਂ ਮੁੰਡੇ ਨੇ ਲੈਤੀ ਸੀਗੀ, ਮੁੰਡਾ ਆਪ ਬਾਹਰ ਵਗ ਗਿਆ ਸੀ ਤੇ ਇਹਨਾਂ ਨੇ ਆਪਦੀ ਗੱਡੀ ਸੇਲ ਕਰਨੀ ਹੈ। ਕੰਡੀਸ਼ਨ 'ਚ ਕੋਈ ਕਮੀ ਪੇਸ਼ੀ ਨਹੀਂ, ਸਾਰਾ ਕੁਝ ਬਹੁਤ ਵਧੀਆ ਜੀ, ਇੰਜਣ ਗੇਅਰ ਬਹੁਤ ਵਧੀਆ ਤੇ ਕੋਈ ਆਵਾਜ਼ ਨਹੀਂ ਆਉਂਦੀ। ਅੰਦਰੋਂ ਵੀ ਇਹਨਾਂ ਨੇ ਵੀਡੀਓ ਵਧੀਆ ਬਣਾਈ ਹੈ, ਬਾਹਰੋਂ ਵੀ ਵੀਡੀਓ ਵਧੀਆ ਬਣਾਈ ਹੈ। ਬਾਕੀ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ 3,60,000 ਰੁਪਏ ਡਿਮਾਂਡ ਪਹੁੰਚੀ ਹੈ ਤੇ ਮਾਲਕ ਕਹਿੰਦੇ ਆ ਵੀ ਰੇਟ ਕਰ ਲਵਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਸੈਕਿੰਡ ਓਨਰ ਗੱਡੀ ਹੈ ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਮਾਲਕ ਦਾ 88725 97896। ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੇ ਕੋਈ ਬੰਦਾ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਵੀ ਗੱਡੀ ਜੇ ਖਰੀਦਣੀ ਹੈ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ 20,000 ਦਾ ਕੁੱਲ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। 2010 ਮਾਡਲ ਹੈ ਜੀ, ਕੰਡੀਸ਼ਨ ਆਲ ਓਕੇ ਹੈ ਤੇ ਲੁਧਿਆਣੇ ਖੜਾ ਹੈਗਾ ਆਹ। ਤੇ ਕਿਸੇ ਨੇ ਦੇਖਣਾ, ਕਿਸੇ ਨੇ ਚਲਾ ਕੇ ਦੇਖਣਾ, ਤੁਸੀਂ ਜਾ ਕੇ ਦੇਖ ਸਕਦੇ ਹੋ। 150 ਸੀਸੀ ਹੈ ਜੀ, ਡਿਸਕਵਰ। ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ। ਤੇ ਇੱਕ ਆਪਾਂ ਅਲਟੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜੀ। ਕੁੱਲ 46,000 ਰੁਪਇਆ ਰੇਟ ਹੈ, 2005 ਮਾਡਲ ਗੱਡੀ ਆ ਤੇ 46,000 ਰੁਪਇਆ ਰੇਟ ਹੈ। 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਆਲ ਓਕੇ ਆ, ਸਾਰੇ ਪਾਰਟ ਵਰਕਿੰਗ ਚ ਨੇ, ਸਾਰੇ ਜਿੰਨੇ ਵੀ ਹੁੰਦੇ ਆ ਫੰਕਸ਼ਨ ਸਾਰੇ ਚੱਲਦੇ ਨੇ ਤੇ ਸੀਟ ਕਵਰ ਓਕੇ ਨੇ। ਰੋੜੀ ਇਹਨਾਂ ਦਾ ਏਰੀਆ ਸਿਰਸਾ ਕੋਲੇ ਪੈ ਜਾਂਦਾ ਹੈ। ਜਾ ਕੇ ਦੇਖਣੀ ਗੱਡੀ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ 86839 ਤੇ 35842, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਡੇ ਵਾਸਤੇ ਕਿਹੜੇ ਏਰੀਆ 'ਚੋਂ ਕਿੱਥੋਂ ਆਪਾਂ ਲੈ ਕੇ ਪਹੁੰਚੀਏ ਕੋਠੀ, ਮਕਾਨ, ਘਰ, ਕੋਈ ਮਸ਼ੀਨਰੀ, ਤੁਸੀਂ ਮੈਨੂੰ ਦੱਸੋ ਜੀ ਤੁਸੀਂ ਕੀ ਚਾਹੁੰਦੇ ਹੋ ਅਗਲੀ ਵੀਡੀਓ 'ਚ ਤੇ ਆਪਾਂ ਲੈ ਕੇ ਪਹੁੰਚ ਜਾਵਾਂਗੇ।